ਸੀ ਲਾਜ ਮੈਂ ਅੱਜ ਫੜ ਲੈਂਦੀ ਹੈ, ਤਾਂ ਮੈਂ ਵਸਲੋਂ ਜੁਦਾ ਨਾ ਰਹਿੰਦੀ।
ਕੱਚੇ ਨੂੰ ਯਾਰ, ਕੱਚੇ ਨੂੰ ਯਾਰ ਬਣਾ ਕੇ ਤਾਲਬਾ, ਤਾਈਓਂ ਤੀਰ ਵਿਛੋੜੇ ਦੇ ਸਹਿੰਦੀ।
ਕੱਚੇ ਨੂੰ ਯਾਰ ਬਣਾ ਕੇ ਤਾਲਿਬਾ, ਤਾਈਓਂ ਅੱਜ ਤੀਰ ਵਿਛੋੜੇ ਦੇ ਸਹਿੰਦੀ।
ਇੱਕ ਦਿਨ ਸੋਹਣੀ ਘੜੇ ਪਰ ਖਿਝ ਗਈ, ਕਦੇ ਕਦੇ ਗੁੱਸਾ ਵੀ ਆ ਜਾਂਦਾ। ਖਿਝ ਕੇ ਭਲਾ ਕੀ ਕਹਿੰਦੀ ਏ? ਹਾਂ, ਭੰਨ ਸੁੱਟਾਂ ਵੇ ਮਿੱਟੀ ਦਿਆਂ ਘੜਿਆ। ਸੋਹਣੀ ਕਹਿੰਦੀ ਏ ਘੜੇ ਨੂੰ, ਭੰਨ ਸੁੱਟਾਂ ਵੇ ਮਿੱਟੀ ਦਿਆਂ ਘੜਿਆ, ਚੜ੍ਹ ਬਹਿੰਦਾ ਮਸ਼ੂਕਾਂ ਦੀ ਢਾਕ ਤੇ। ਇੱਕ ਤੂੰ ਭਾਰਾ, ਦੂਜੇ ਪਾਣੀ ਭਾਰਾ, ਤੀਜੇ ਚੱਲਿਆ ਜਾਨ ਮੁਕਾ ਕੇ।
ਇੱਕ ਤੂੰ ਭਾਰਾ, ਦੂਜਾ ਪਾਣੀ ਭਾਰਾ, ਤੀਜਾ ਚੱਲਿਆ ਜਾਨ ਮੁਕਾ ਕੇ।
ਚੂੜੇ ਵਾਲੀ ਬਾਂਹ ਸੱਜਣਾਂ ਦੀ ਵੇ ਤੂੰ ਬਹਿ ਗਿਓ ਗਲ ਵਿੱਚ ਪਾ ਕੇ। ਦੇਖ ਨਸੀਬ ਤੱਤੀ ਦਾ ਕੱਤਿਆ ਵੇ, ਅੱਜ ਅਸੀਂ ਚੱਲੇ ਜਾਨ ਮੁਕਾ ਕੇ।
ਦੇਖ ਨਸੀਬ ਤੱਤੀ ਦਾ ਗਿਆ, ਅੱਜ ਅਸੀਂ ਚੱਲੇ ਆਂ ਜਾਨ ਮੁਕਾ।
ਘੜਾ ਕਹਿੰਦਾ, ਸੋਹਣੀਏ ਦੇਖੀਂ ਕਿਤੇ ਕੋਈ ਗਲਤੀ ਨਾ ਕਰ ਬੈਠੀਂ। ਇਹ ਮਾਸ਼ੂਕਾਂ ਦੀ ਬਾਂਹ ਸਾਡੇ ਗਲ ਵਿੱਚ ਉਦਾਂ ਨਹੀਂ ਆਈ, ਸਾਨੂੰ ਵੀ ਬੜਾ ਕੁਝ ਕਰਨਾ ਪਿਆ। ਸੋਹਣੀ ਕਹਿੰਦੀ, ਤੈਨੂੰ ਕੀ ਕਰਨਾ ਪਿਆ ਵੇ? ਸੋਹਣੀ ਕਹਿੰਦੀ ਏ, ਕਹਿੰਦਾ, ਘਬਰਾ ਨਾ, ਦੱਸਦਾ ਸੋਹਣੀਏ। ਭੰਨ ਨਾ ਸੁੱਟੀਂ, ਮੈਨੂੰ ਚੂਰ ਨਾ ਕਰਦੀਂ। ਅਸਾਂ ਬੜੇ ਬੜੇ ਦੁੱਖ ਪਾਏ, ਪਹਿਲਾਂ ਚੋਟ ਕਈਆਂ ਦੀ ਖਾਧੀ, ਫਿਰ ਅਸਾਂ ਹੱਥ ਘੁਮਿਆਰ ਦੇ ਆਏ। ਉਹਨੇ ਕੁੱਟ ਕੁੱਟ ਕੇ ਮੇਰਾ ਚੂਰਾ ਕੀਤਾ, ਫਿਰ ਛੰਨਣੀ ਦੇ ਨਾਲ ਛਣਾਏ। ਪਾਣੀ ਪਾ ਮੇਰਾ ਗਾਰਾ ਕੀਤਾ, ਮੇਰੇ ਪਿੰਨੇ ਸੀ ਖੂਬ ਬਣਾਏ। ਚੁੱਕ ਘੁਮਿਆਰ ਚੱਕਰ ਪਰ ਧਰਿਆ, ਮੇਰੇ ਹੋਸ਼ ਹਵਾਸ ਭੁਲਾਏ।
ਹਾਂ, ਚੁੱਕ ਘੁਮਿਆਰ ਚੱਕਰ ਪਰ ਧਰਿਆ, ਮੇਰੇ ਹੋਸ਼ ਹਵਾਸ ਭੁਲਾਏ।
ਐਨੀਆਂ, ਐਨੀਆਂ ਮੁਸੀਬਤਾਂ ਸਹਿ ਕੇ ਨੀ ਸੋਹਣੀਏ, ਤਾਂ ਕੱਚੇ ਢਾਕ ਮਾਸ਼ੂਕਾਂ ਦੀ ਆਏ।
ਓ ਇੰਨੀਆਂ ਮੁਸੀਬਤਾਂ ਕੱਟ ਕੇ ਨੀ ਸੋਹਣੀਏ, ਕੱਚੇ ਢਾਕ ਮਸ਼ੂਕਾਂ ਦੀ ਆਏ।
ਹਾਂ ਹਜ਼ੂਰ, ਅੱਧੀ ਰਾਤ ਅੱਗੇ, ਅੱਧੀ ਰਾਤ ਪਿੱਛੇ ਸੋਹਣੀ ਨੇ ਘਰੋਂ ਤਿਆਰੀ ਕਰ ਲਈ। ਕਾਹਦੇ ਲਈ? ਯਾਰ ਦੇ ਦੀਦਾਰ ਦੇ ਲਈ। ਮੌਸਮ ਕਿੱਦਾਂ ਦਾ, ਮਿੰਨੀਆਂ ਮਿੰਨੀਆਂ ਕਣੀਆਂ ਪੈ ਰਹੀਆਂ। ਸੋਹਣੀ ਦਰਿਆ ਦੇ ਕਿਨਾਰੇ ਤੇ ਚਲੀ ਗਈ। ਕੀ ਦੇਖਦੀ ਆ, ਕੀ ਸੋਚਦੀ ਆ? ਅੱਗੇ ਦਰਿਆ ਵਿੱਚ ਪਾਣੀ ਹੁੰਦਾ ਬਹੁਤਾ ਘੱਟ, ਤੂੰ ਘੜੇ ਨੂੰ ਢਾਕ ਤੇ ਲੈਂਦੀ ਆ ਔਰ ਪਾਰ ਚਲੀ ਜਾਂਦੀ ਆ। ਅੱਜ ਪਹਾੜ ਵਿੱਚ ਬਾਰਿਸ਼ ਹੋ ਗਈ ਜ਼ਿਆਦਾ, ਦਰਿਆ ਵਿੱਚ ਪਾਣੀ ਆ ਗਿਆ ਬਹੁਤਾ। ਉਹ ਚੱਕ ਕੇ ਘੜੇ ਨੂੰ ਦੇਖ ਲੈ, ਕਿਤੇ ਉਹਦੇ ਵਿੱਚ ਕੋਈ ਨੁਕਸ ਤਾਂ ਨਹੀਂ ਪੈ ਗਿਆ। ਹਾਂ ਹਜ਼ੂਰ, ਜਿਨ੍ਹਾਂ ਬੂਟਿਆਂ ਦੇ ਵਿੱਚ ਘੜਾ ਰੱਖਿਆ ਹੋਇਆ ਸੀ, ਸੋਹਣੀ ਆ ਉੱਥੇ ਆ ਘੜੇ ਨੂੰ ਚੁੱਕਿਆ, ਠੋਲਾ ਮਾਰਿਆ। ਘੜਾ ਕਹਿੰਦਾ, ਸੋਹਣੀਏ, ਇੱਥੇ ਹੀ ਰੱਖ ਦੇ। ਉਹ ਕਹਿੰਦੀ, ਕੀ ਗੱਲ ਵੇ, ਅੱਗੇ ਰੋਜ਼ ਪਾਰ ਲਾਉਣਾ, ਅੱਜ ਕਿਉਂ ਕਹਿੰਦਾ ਇੱਥੇ ਰੱਖ ਦੇ? ਘੜਾ ਕਹਿੰਦਾ, ਨੀ ਸੋਹਣੀਏ ਨੀ, ਭੁੱਲ ਵਿੱਚ ਪੈ ਗਈ ਏ। ਅੱਗੇ ਜਿਹੜੇ ਘੜੇ ਭਰ ਜਾਂਦੀ ਸੀ, ਉਹ ਤੇ ਪੱਕਾ ਸੀ, ਮੈਂ ਤੇ ਕੱਚਾ, ਤੈਨੂੰ ਪਾਰ ਨਹੀਂ ਲਾਉਣਾ, ਅੱਧ ਵਿੱਚ ਡੁੱਬ ਜੇ। ਕਹਿੰਦੀ, ਗਲਤ ਗੱਲ ਵੇ, ਤੂੰ ਘੜਾ ਵੀ ਉਹੀ, ਤੇਰੀ ਬਨਾਵਟ ਵੀ ਉਹੀ, ਤੇਰਾ ਰੰਗ ਰੂਪ ਵੀ ਉਹੀ। ਅਜੇ ਕੱਲ੍ਹ ਮੈਂ ਤੈਨੂੰ ਬੂਟਿਆਂ 'ਚ ਰੱਖ ਕੇ ਗਈ ਆਂ, ਵੇ ਤੂੰ ਕੱਚਾ ਕਿੱਦਾਂ ਹੋ ਗਿਆ? ਕਹਿੰਦਾ, ਸੋਹਣੀਏ, ਇਹ ਗੱਲ ਸੱਚੀ ਹੈ, ਮੈਂ ਘੜਾ ਵੀ ਉਹੀ, ਮੇਰਾ ਰੰਗ ਰੂਪ ਵੀ ਉਹੀ, ਮੇਰੀ ਬਨਾਵਟ ਵੀ ਉਹੀ, ਪਰ ਅੱਗੇ ਤੂੰ ਆਉਣਾ, ਮੈਨੂੰ ਢਾਕ ਤੇ ਲੈਣਾ ਔਰ ਪਾਰ ਚਲੀ ਜਾਂਦੀ। ਅੱਜ ਇਹਨਾਂ ਲੱਫਾਂ ਪੈਂਦੀਆਂ ਨੂੰ ਦੇਖ ਕੇ ਤੇਰਾ ਦਿਲ ਗਿਆ ਹਿੱਲ। ਤੂੰ ਆਪਣੇ ਸਿਦਕ ਤੇ ਕਾਇਮ ਨਹੀਂ ਰਹੀ, ਤੈਂ ਮੈਨੂੰ ਚੱਕ ਕੇ ਠੋਰ ਕੇ ਦੇਖ ਲਿਆ। ਹੁਣ ਤੇ ਮੈਂ ਕੱਚਾ, ਤੈਨੂੰ ਪਾਰ ਨਹੀਂ ਲਾਉਣਾ, ਅੱਧ ਵਿੱਚ ਡੁੱਬ ਜੇ। ਸੋਹਣੀ ਕਹਿੰਦੀ, ਗਲਤ ਗੱਲ ਵੇ। ਸੋਹਣੀ ਕਹਿੰਦੀ, ਗੱਲ ਸੁਣ ਵੇ, ਇਹਨਾਂ ਆਸ਼ਿਕਾਂ ਨੂੰ ਮੌਤ ਦੇ ਡਰਾਵੇ ਦਿੰਦਾ। ਸੋਹਣੀ ਕਹਿੰਦੀ, ਜਾਊਂ ਜ਼ਰੂਰ, ਭਾਵੇਂ ਜਾਂਦੀ ਡੁੱਬ ਜਾ। ਕੀ ਕਹਿੰਦੀ ਏ? ਹਾਂ, ਸੋਹਣੀ ਨੂੰ ਜਦ ਥਾਂ ਪੱਕੇ ਦੀ ਯਾਰੋ ਕੱਚਾ ਨਜ਼ਰੀਂ ਆਇਆ, ਉਹਨੇ ਚੁੱਕ ਕੇ ਘੜੇ ਨੂੰ ਢਾਕ ਤੇ ਧਰਿਆ, ਯਾਰੋ ਪਿੱਛਾਂ ਨਾ ਕਦਮ ਹਟਾਇਆ। ਵਿੱਚ ਚਨਾਹ ਜਦ ਠਿਲਪੀ ਸੋਹਣੀ, ਤਦ ਕੱਚੇ ਨੇ ਕੱਚ ਸੀ ਕਮਾਇਆ।
ਵਿੱਚ ਚਨਾਹ ਦੇ ਜਦ ਠਿਲਪੀ ਸੋਹਣੀ, ਵਿੱਚ ਚਨਾਹ ਦੇ ਜਦ ਠਿਲਪੀ ਸੋਹਣੀ, ਉਹਨੇ ਕੱਚੇ ਨੇ ਕੱਚ ਸੀ ਕਮਾਇਆ।
ਉਸ ਵੇਲੇ ਰਫੀਕ ਸੋਹਣੀ ਨੇ ਯਾਰੋ ਮਿਸਰਾ ਆਖ ਸੁਣਾਇਆ। ਕਿਹੜਾ? ਕਹਿੰਦੀ ਵੇ ਕੰਡੇ ਉੱਤੇ ਮਹਿਰਮਾਂ ਵੇ, ਹਰ ਵੇ ਹਰ ਵੇ ਕੰਡੇ ਉੱਤੇ ਮਹਿਰਮਾਂ ਵੇ, ਤੇ ਮੈਂ ਕਦੋਂ ਦੀ ਖੜੀ।
ਕਦੋਂ ਦੀ ਘੜੀ ਕੰਡੇ ਉੱਤੇ ਮਹਿਰਮਾਂ ਵੇ, ਵੇ ਮੈਂ ਕਦੋਂ ਦੀ ਘੜੀ।
ਦਿਲ ਦੇ ਵਿੱਚ ਦਿਲਬਰ ਦੀਆਂ ਤਾਂਘਾਂ,
ਦਿਲ ਦੇ ਵਿੱਚ ਦਿਲਬਰ ਦੀਆਂ ਤਾਂਘਾਂ,
ਦਿਲ ਦੇ ਵਿੱਚ ਦਿਲਬਰ ਦੀਆਂ ਤਾਂਘਾਂ,
ਦਿਲ ਵਿੱਚ ਦਿਲਬਰ ਦੀਆਂ ਤਾਂਘਾਂ।
ਚੜ੍ਹ ਗਈ ਨਦੀ ਕਹਿਰ ਦੀਆਂ ਤਾਂਘਾਂ,
ਚੜ੍ਹ ਗਈ ਨਦੀ ਕਹਿਰ ਦੀਆਂ ਤਾਂਘਾਂ।
ਦਿਲ ਦੇ ਵਿੱਚ ਦਿਲਬਰ ਦੀਆਂ ਤਾਂਘਾਂ, ਚੜ੍ਹ ਗਈ ਨਦੀ ਕਹਿਰ ਦੀਆਂ ਤਾਂਘਾਂ।
ਦਿਲ ਦੇ ਵਿੱਚ ਦਿਲਬਰ ਦੀਆਂ ਤਾਂਘਾਂ, ਚੜ੍ਹ ਗਈ ਨਦੀ ਕਹਿਰ ਦੀਆਂ ਤਾਂਘਾਂ।
ਆ ਮੈਂ ਤਾਰੂ ਤਰਨ ਨਾ ਜਾਣਾ,
ਤਾਰੂ ਤਰਨ ਨਾ ਜਾਣਾ,
ਮੈਂ ਅਣਤਾਰੂ ਤਰਨ ਨਾ ਜਾਣਾ। ਦਿਲ ਵੀ ਤੇਰੇ ਸਹਾਰੇ ਵੇ, ਕੰਡੇ ਉੱਤੇ ਮਹਿਰਮਾਂ ਵੇ, ਵੇ ਮੈਂ ਕਦੋਂ ਦੀ ਘੜੀ।
ਕੰਡੇ ਉੱਤੇ ਮਹਿਰਮਾਂ ਵੇ, ਵੇ ਮੈਂ ਕਦੋਂ ਦੀ ਘੜੀ।
ਜੇ ਮੈਂ ਅੱਜ ਨਾ ਮਿਲੀ ਸੱਜਣ ਨੂੰ,
ਜੇ ਮੈਂ ਅੱਜ ਨਾ ਮਿਲੀ ਸੱਜਣ ਨੂੰ,
ਜੇ ਮੈਂ ਨਾ, ਓ ਨਾ, ਨਾ, ਓ ਨਾ, ਜੇ ਮੈਂ, ਓ ਨਾ, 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 ਨਾ।